ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਮਾਫ ਕਰਿਓ ਜੀ। ਤੇ ਲੇਟ ਇਸ ਕਰਕੇ ਹੋ ਗਈ ਕਿਉਂਕਿ ਆਪਾਂ ਤੁਹਾਡੇ ਖਾਤਰ ਖਾਸ ਵੀਡੀਓ ਲੈ ਕੇ ਪਹੁੰਚੇ ਹਾਂ। ਖਾਸ ਵੀਡੀਓ ਹੁੰਦੀ ਹੈ, ਥੋੜੀ ਬਹੁਤੀ ਲੇਟ ਹੋ ਹੀ ਜਾਂਦੀ ਹੈ, ਕਿਉਂਕਿ ਰੇਟ ਤੁਹਾਨੂੰ ਅੱਜ ਬਹੁਤ ਹੀ ਘੱਟ ਮਿਲੂਗਾ ਤੇ ਮਕਾਨ ਵੀ ਬਹੁਤ ਵਧੀਆ ਮਿਲੂਗਾ ਤੇ ਤੁਸੀਂ ਦੇਖੋਗੇ ਵਾਕਈ ਕਹੋਗੇ। ਤੇ ਆਪਣੇ ਕੋਲੇ ਕਮੈਂਟਸ ਵੀ ਬਹੁਤ ਸਾਰੇ ਆਏ ਹੋਏ ਆ, ਮੈਸੇਜ ਬਹੁਤ ਸਾਰੇ ਆਏ ਹੋਏ ਆ ਸਸਤੇ ਰੇਟ ਵਾਸਤੇ। ਤੇ ਗੱਲ ਕਰਦੇ ਹਾਂ ਆਪਾਂ, ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਆਪਦੀ ਕੋਠੀ ਮਕਾਨ ਘਰ ਵੇਚਣਾ ਚਾਹੁੰਦਾ ਹੈ, ਆਪਣੇ ਕੋਲੋਂ ਐਡ ਕਰਵਾ ਸਕਦਾ ਹੈ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਆਪਾਂ ਪਹਿਲਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਹੜੀ ਜਗ੍ਹਾ ਮਿਲ ਜੂਗੀ ਪੰਜ ਕੁ ਮਰਲੇ ਮਿਲ ਜੂਗੀ। ਪੰਜ ਕੁ ਮਰਲੇ ਜਗ੍ਹਾ 'ਚ ਮਕਾਨ ਬਣਿਆ ਹੋਇਆ, ਮਕਾਨ ਬਹੁਤ ਵਧੀਆ ਬਣਿਆ ਹੋਇਆ, ਸਾਰਾ ਮਕਾਨ ਆ ਜਿਹੜਾ ਪੱਕਾ ਹੈਗਾ। ਤੇ ਜਿਵੇਂ ਕਿ ਤੁਹਾਡੇ ਸਾਹਮਣੇ ਹੈ ਜੀ, ਵਿਹੜਾ ਵੀ ਆਪਾਂ ਨੂੰ ਖਾਸਾ ਖੁੱਲ੍ਹਾ ਡੁੱਲਾ ਮਿਲ ਜੂਗਾ ਤੇ ਸਾਰਾ ਵਿਹੜਾ ਜਿਹੜਾ ਪੱਕਾ ਆਪਾਂ ਨੂੰ ਮਿਲ ਜੂਗਾ। ਤੇ ਸਾਹਮਣੇ ਬਰਾਂਡਾ ਹੈ, ਰਸੋਈ ਮਿਲ ਜੂਗੀ। ਬਾਹਰਲੀ ਜਿਹੜੀ ਰਸੋਈ ਹੈ ਉਹਦੇ ਉੱਪਰ ਇਹਨਾਂ ਨੇ ਜਿਹੜੀਆਂ ਸਲੇਟਾਂ ਹੁੰਦੀਆਂ ਪਾ ਰੱਖੀਆਂ ਤੇ ਜਮਾਂ ਫਰੰਟ ਤੇ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜਾਊਗਾ ਜੀ। ਰੇਟ ਬਹੁਤ ਘੱਟ ਹੈ, ਸਿਰਫ ਸਾਢੇ ਕੁ ਛੇ ਲੱਖ ਰੁਪਈਆ ਮੰਗ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ, ਕਿਉਂਕਿ ਰੇਟ ਬਹੁਤ ਘੱਟ ਹੈ ਜੀ। ਤੇ ਮੈਨੂੰ ਲੱਗਦਾ ਜ਼ਿਆਦਾ ਟਾਈਮ ਮਕਾਨ ਆਹ ਖੜਨਾ ਵੀ ਨਹੀਂ ਹੈਗਾ। ਤੇ ਕਿਸੇ ਨੂੰ ਵੀ ਚਾਹੀਦਾ, ਕਿਸੇ ਨੂੰ ਪਸੰਦ ਆਵੇ, ਛੇਤੀ ਮਾਲਕ ਨਾਲ ਗੱਲ ਕਰ ਲਿਓ ਜੀ, ਕਿਉਂਕਿ ਇੰਨਾ ਵਧੀਆ ਮਕਾਨ ਬਣਿਆ ਹੋਇਆ ਤੇ ਰੇਟ ਵੀ ਠੀਕ ਹੈ ਤੇ ਕਿਸੇ ਨੇ ਖਰੀਦਣਾ ਛੇਤੀ ਤੋਂ ਛੇਤੀ ਖਰੀਦੋ ਜੀ। ਤੇ ਆਪਾਂ ਜਿਹੜਾ ਆਹ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚਿਆ ਆਪਣੇ ਕੋਲੇ ਭਗਤਾ ਭਾਈ ਕਾ ਏਰੀਆ ਚੋਂ ਪਹੁੰਚਿਆਗਾ। ਮਾਲਕ ਨੇ ਕਿਹਾ ਭਗਤਾ ਭਾਈ ਕਾ ਏਰੀਆ ਇਹਨਾਂ ਨੂੰ ਲੱਗਦਾ ਹੈਗਾ ਤੇ ਮਕਾਨ ਵੇਚਣਾ ਇਹਨਾਂ ਨੇ ਸਾਢੇ ਕੁ ਛੇ ਲੱਖ ਦੀ ਡਿਮਾਂਡ ਦੇ ਵਿੱਚ। ਤੇ ਮਾਲਕ ਨੇ ਕਿਹਾ ਗੁੰਜਾਇਸ਼ ਜ਼ਰੂਰ ਹੋਊਗੀ, ਮੌਕੇ ਤੇ ਘਾਟਾ ਵਾਧਾ ਜ਼ਰੂਰ ਹੋਊਗਾ ਵੇ ਕੇ ਇੱਕ ਵਾਰੀ ਸਾਢੇ ਕੁ ਛੇ ਲੱਖ ਰੁਪਈਆ ਡਿਮਾਂਡ ਹੈ। ਤੇ ਜਗ੍ਹਾ ਵੀ ਠੀਕ ਹੈ ਪੰਜ ਮਰਲੇ, ਇਹਨਾਂ ਦਾ ਏਰੀਆ ਵੀ ਵਧੀਆ ਤੇ ਆਸੇ-ਪਾਸੇ ਲੋਕੇਸ਼ਨ ਵੀ ਵਧੀਆ, ਪੂਰੇ ਘਰ ਤੇ ਕੋਠੀਆਂ ਆਸੇ-ਪਾਸੇ ਪਈਆਂ ਹੋਈਆਂ ਨੇ। ਤੇ ਵੀਡੀਓ ਬਾਕੀ ਸਕਰੀਨ ਤੇ ਚੱਲ ਰਹੀ ਆ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਤੇ ਜਿਨ੍ਹਾਂ ਦਾ ਆਹ ਮਕਾਨ ਹੈ ਉਹਨਾਂ ਦਾ ਨੰਬਰ ਨੱਬੇ ਚਾਰ ਸੌ ਪੰਦਰਾਂ ਗਿਆਰਾਂ ਜ਼ੀਰੋ ਅਠਾਰਾਂ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੋਵੇ। ਬਾਕੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ ਜੀ। ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਰਸੋਈ ਬਣੀ ਹੋਈ ਹੈ ਤੇ ਸਟੋਰ ਰੂਮ ਬਣਿਆ ਹੋਇਆ, ਬਰਾਂਡਾ ਬਣਿਆ ਹੋਇਆ, ਇੱਕ ਪਾਸੇ ਸਲੇਟਾਂ ਪਾਈਆਂ ਹੋਈਆਂ, ਜਿਹੜੀ ਬਾਹਰਲੀ ਸਾਈਡ ਰਸੋਈ ਹੈ। ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਛੱਤ ਸਾਰੀ ਪੱਕੀ ਹੈ ਤੇ ਸਾਰਾ ਵਿਹੜਾ ਪੱਕਾ ਹੈਗਾ। ਬਾਥਰੂਮ ਬਹੁਤ ਵਧੀਆ ਬਣਿਆ ਹੋਇਆ, ਬਾਥਰੂਮ ਦੇ ਵਿੱਚ ਟਾਈਲਾਂ ਟੂਈਲਾਂ ਸਾਰੀਆਂ ਲਗਵਾ ਰੱਖੀਆਂ ਇਹਨਾਂ ਨੇ। ਕੰਮ ਇੱਕ ਨੰਬਰ ਸਾਰਾ ਕਰਵਾਇਆ ਹੋਇਆ ਤੇ ਰੇਟ ਵੀ ਕੁਝ ਨਹੀਂ ਹੈਗਾ। ਕਿਸੇ ਮੇਰੇ ਭਰਾ ਨੂੰ, ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਕਿਸੇ ਨੂੰ ਵੀ ਆ ਪਸੰਦ ਆਇਆ ਹੋਵੇ ਮਕਾਨ, ਤੁਸੀਂ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਤੇ ਇੱਕ ਵਾਰੀ ਫਿਰ ਤੋਂ ਕਨਫਰਮ ਤੁਹਾਨੂੰ ਕਰਵਾ ਦੇਣਾ ਜੀ, ਨੱਬੇ ਚਾਰ ਸੌ ਪੰਦਰਾਂ ਗਿਆਰਾਂ ਜ਼ੀਰੋ ਅਠਾਰਾਂ, ਇਸੇ ਨੰਬਰ ਤੇ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਮਕਾਨ ਦੀ ਪੂਰੀ ਗੱਲ ਹੋਈ ਗਈ ਜੀ। ਬਾਕੀ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਇੱਕ ਗੱਲ ਹੋਰ ਜੀ, ਜੇ ਕਿਸੇ ਨੇ ਆਪਦਾ ਮਕਾਨ, ਘਰ, ਕੋਠੀ ਕੁਛ ਵੀ ਸੇਲ ਕਰਨਾ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਚਾਹੇ ਚਾਹੇ ਪਿੰਡ ਦੇ ਵਿੱਚ ਹੈ, ਸ਼ਹਿਰ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਤੁਸੀਂ ਇੱਦਾਂ ਨਾ ਸਮਝੋ ਵੀ ਆਪਾਂ ਇਕੱਲੇ ਪੰਜਾਬ 'ਚੋਂ ਐਡ ਕਰਦੇ ਹਾਂ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਮਕਾਨ ਹੈ, ਘਰ ਹੈ, ਕੋਠੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੋਂ ਐਡ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲੇ ਕੀ ਕਰਨਾ ਜੀ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਬਸ ਇੱਕ ਤਾਂ ਵਧੀਆ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਵਧੀਆ ਖਿੱਚ ਕੇ ਆਪਣੇ ਕੋਲੇ ਭੇਜ ਦਿਓ, ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੁਛ ਨਹੀਂ ਹੁੰਦਾ ਜੀ, ਫ੍ਰੀ 'ਚ ਆਪਾਂ ਐਡ ਲਗਾਉਂਦੇ ਹੈਗੇ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਸਬਸਕ੍ਰਾਈਬ ਕਰ ਦਿਓ ਤੇ ਨਾਲ ਇੱਕ ਬੈਲ ਆਈਕਨ ਮਿਲੂਗਾ ਤੁਹਾਨੂੰ, ਉਹ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਤੇ ਹਾਲੇ ਤੱਕ ਵੀਡੀਓ ਖਤਮ ਨਹੀਂ ਹੋਈ ਜੀ, ਜਿੰਨੇ ਕਮੈਂਟ ਆਪਾਂ ਲੈ ਕੇ ਪਹੁੰਚੇ ਹਾਂ ਉਹ ਪੜ੍ਹਦੇ ਹਾਂ, ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਪਤਾ ਹੀ ਹੈ ਜੀ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ, ਦੋ ਤਿੰਨ ਦਿਨ ਹੋ ਗਏ ਕਮੈਂਟ ਨਹੀਂ ਪੜ੍ਹੇ ਗਏ ਤੇ ਅੱਜ ਆਪਾਂ ਪੜ੍ਹਦੇ ਹਾਂ। ਪਹਿਲਾ ਜਿਹੜਾ ਆਪਣੇ ਕੋਲੇ ਕਮੈਂਟ ਪਹੁੰਚਿਆ, ਮੇਰੀ ਭੈਣ ਨੇ ਕਮੈਂਟ ਕੀਤਾ, ਇਹਨਾਂ ਨੇ ਇੱਕ ਕੋਠੀ ਬਾਰੇ ਕਿਹਾ, ਇਹਨਾਂ ਨੇ ਮਨਵਿੰਦਰ ਕੌਰ ਦਿਓਲ ਇਹਨਾਂ ਦਾ ਨਾਮ ਹੈ ਤੇ ਇਹਨਾਂ ਨੇ ਦੋ ਦਿਲ ਭੇਜੇ ਆ, ਇਹਨਾਂ ਨੇ ਕੋਠੀ ਵਾਸਤੇ ਭੇਜੇ ਜੀ। ਬਹੁਤ ਬਹੁਤ ਸ਼ੁਕਰੀਆ, ਕੋਠੀ ਬਹੁਤ ਵਧੀਆ ਜੀ ਵਾਕਈ। ਤੇ ਤੁਸੀਂ ਕਮੈਂਟ ਕੀਤਾ, ਚੈਨਲ ਤੇ ਆਏ ਮੇਰੀ ਭੈਣ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਪ੍ਰਵੀਨ ਗਿੱਲ ਦਾ ਪਹੁੰਚਿਆ, ਇਹਨਾਂ ਨੇ ਮੁਕੇਰੀਆਂ 'ਚ ਕੋਠੀ ਬਾਰੇ ਮੰਗ ਕੀਤੀ ਹੈ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅਗਲਾ ਕਮੈਂਟ ਅਵਤਾਰ ਸਿੰਘ ਦਾ, ਫਰੀਦਕੋਟ 'ਚ ਇਹਨਾਂ ਨੇ ਮੰਗ ਕੀਤੀ ਹੈ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਅਗਲਾ ਕਮੈਂਟ ਅੰਸ਼, ਇਹਨਾਂ ਨੇ ਕਿਹਾ ਵੈਰੀ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਗਦੀਸ਼ ਨਾਈਸ ਕੋਠੀ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਨਰਿੰਦਰ ਘੁਮਾਨ ਕਹਿੰਦੇ ਅੱਗੇ ਸੋ ਬਿਊਟੀਫੁਲ, ਹਾਂਜੀ ਕੋਠੀ ਤਾਂ ਬਹੁਤ ਬਿਊਟੀਫੁਲ ਹੈ ਜੀ। ਦੀਪ ਦੀਪ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਅਗਲਾ ਕਮੈਂਟ ਬਲਵਿੰਦਰ ਕੌਰ, ਇਹਨਾਂ ਨੇ ਕਿਹਾ ਭਾਜੀ ਕੋਠੀ ਵੈਰੀ ਬਿਊਟੀਫੁਲ, ਹਾਂਜੀ ਕੋਠੀ ਤਾਂ ਬਹੁਤ ਸੋਹਣੀ ਹੈ ਜੀ। ਕਰਮਜੀਤ ਕੌਰ, ਇਹਨਾਂ ਨੇ ਬਹੁਤ ਸੋਹਣੀ ਕੋਠੀ ਕਿਹਾ ਜੀ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਜੀ। ਇਸੇ ਤਰ੍ਹਾਂ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਾਂਗੇ। ਬਾਕੀ ਆਪਣੇ ਕੋਲੇ ਹਰ ਏਰੀਆ 'ਚੋਂ ਬਹੁਤ ਸਾਰੀਆਂ ਕੋਠੀਆਂ ਤੇ ਮਕਾਨ ਘਰ ਆਏ ਪਏ ਆ ਤੇ ਕੱਲ੍ਹ ਨੂੰ ਇੱਕ ਤੁਹਾਨੂੰ ਬਹੁਤ ਚੰਗੀ ਕੋਠੀ ਦਿਖਾਊਂਗਾ ਮੈਂ, ਤੁਸੀਂ ਉਡੀਕ ਕਰਿਓ ਜੀ ਤੇ ਜਲਦੀ ਮੈਂ ਲੈ ਕੇ ਪਹੁੰਚਦਾ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਜੀ, ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।